News channel 04 ਵਿੱਚ ਤੁਹਾਡਾ ਸਵਾਗਤ ਹੈ। ਪੀ ਆਰ ਟੀ ਸੀ ਦੇ ਮੁਲਾਜ਼ਮਾਂ ਨੂੰ ਕੀਤਾ ਗਿਆ ਸੀ ਨਜ਼ਰਬੰਦ, ਅੱਜ ਅਲੱਗ-ਅਲੱਗ ਜੇਲ੍ਹਾਂ ਤੋਂ ਰਿਹਾ ਕੀਤਾ ਗਿਆ। ਉਹਨਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ। ਜ਼ਿਆਦਾ ਜਾਣਕਾਰੀ ਲਈ ਦੇਖਦੇ ਹਾਂ ਨੈਬਰਾਜ ਦੀ ਰਿਪੋਰਟ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
163 ਇੱਧਰ ਮੂੰਹ ਕਰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਆਰਟੀ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਆਰ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿਆਸੀ ਯੋਧਿਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਡੇ ਮੀਟਿੰਗ ਤੇ ਗਏ ਹੋਏ ਵਰਕਰਾਂ ਨੇ ਮੂੰਹ 'ਚ ਸ਼ਬਦ
ਪਟਿਆਲਾ ਚੋਂ ਰਿਹਾਈ ਹੋ ਕੇ ਚੱਲੇ ਨੇ ਸੰਘਰਸ਼ੀ ਯੋਧੇ ਬਾਈ ਜੀ।
ਲੈ ਮੈਂ ਬਣਾਉਣਾ।
ਓਏ ਇੱਧਰ ਬਣਾ ਹੁਣ ਕੋਲਡ ਬਣਾ।
ਇੱਕ ਵਾਰੀ ਬੁਲਾਓ ਯਾਰ ਮੁੰਡਿਆਂ ਨੂੰ ਸਾਰਿਆਂ ਨੂੰ। ਪ੍ਰਧਾਨ ਤੂੰ ਕਹਿ, ਤੇਰੇ ਕੇ ਤੋਂ ਆਣਗੇ।
ਆ ਜਾਓ ਬਾਈ ਸਾਰੇ।
ਮਹਾਰਾਜ
ਪ੍ਰਧਾਨ ਜੀ। ਮਸ਼ੀਨਾਂ ਇੱਥੇ ਵੜਦੇ ਨੇ, ਮਸ਼ੀਨਾਂ ਉਰੀ ਵੜਦੇ ਨੇ, ਨਾਲ ਦੀ ਨਾਲ ਬੰਦੇ ਡਿਊਟੀ ਤੇ, ਉਹ ਨਾਲ ਦੀ ਨਾਲ ਬੰਦੇ ਡਿਊਟੀ ਤੇ।
ਵੀਡੀਓ ਬਣਾਓ ਓਏ, ਵੀਡੀਓ ਬਣਾ ਕੇ।
ਪੰਨੂ ਮੰਗ ਰਿਹਾ, ਪੰਨੂ ਪ੍ਰਧਾਨ, ਪੰਨੂ ਪ੍ਰਧਾਨ।
ਠੀਕ ਆ ਹੁਣ ਹੋ ਗਿਆ ਹੱਥ ਗੋਡੇ ਤੇਰੇ, ਠੀਕ ਆ।
ਗੁਰਦੀਪ।